ਬਖਸ਼ਿਸ਼ ਉਧਰੋਂ ਮਿਲ ਰਹੀ ਹੈ। ਸੋ ਮਹਾਰਾਜ ਸਾਹਿਬ ਨੇ ਪਹਿਲਾਂ ਕੇਸ, ਫਿਰ ਮਹਾਰਾਜ ਜੀ ਨੇ ਕੜਾ ਦਿੱਤਾ ਸਾਨੂੰ ਅੰਮ੍ਰਿਤ ਛਕਾ ਕੇ, ਹੱਲੇ ਨਾ ਕਿਰਪਾ ਕਰੀਏ। ਹੁਣ ਕੜਾ ਪਾ ਕੇ ਕੀ ਆਖਿਆ? ਚੋਰੀ ਯਾਰੀ ਘਾਤ ਕੋ ਨਾ। ਤੇ ਗੁਰੂ ਨਾਨਕ ਨੇ ਕੀ ਪ੍ਰਚਾਰ ਕੀਤਾ? ਚੋਰ ਕੀ ਹਾਮਾ। ਅੰਮ੍ਰਿਤ ਤੇ ਪਹਿਲਾਂ ਹੀ ਆਇਆ ਪਿਆ ਵਾ, ਸਿਰਫ ਗੁਰੂ ਨੇ ਪ੍ਰਗਟ ਕਰਤਾ, ਸਿਰਮੌਰ ਬਖਸ਼ਿਸ਼ ਦੇਤੀ ਵੀ ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕੀਆ। ਕੜਾ ਪਾਤਾ ਵੀ ਤੂੰ ਰਿਸ਼ਵਤ ਨਹੀਂ ਲੈਣੀ, ਗਲ ਨਾ ਘੁੱਟੀ ਕਿਸੇ ਦਾ, ਡਿੱਗੀ ਚੀਜ਼ ਨੂੰ ਚੱਕ ਕੇ ਜੇਬ 'ਚ, ਇਹ ਕੜਾ ਵਰਾ। ਦੂਸਰਾ ਫਿਰ ਮਹਾਰਾਜ ਨੇ ਕਛਹਿਰਾ ਬਖਸ਼ਿਆ, ਪੜੋ ਫੇਰ ਬਾਣੀ ਹੁਣ, ਅੱਖੀ ਸੂਤਕ ਵੇਖ, ਪਰ ਤਰੇ ਪਰਤਨ ਰੂਪ, ਪਰ ਤਰੇ ਰੂਪ ਨ ਪੇਖੈ ਨੇਤਰ, ਸੰਤ ਕੀ ਟਹਿਲ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ। ਕਛਹਿਰੇ ਨੂੰ ਇਹ ਬਲ ਦਿੱਤਾ ਵੀ ਇਹ ਤੈਨੂੰ ਹੁਣ ਲੋਕ ਲਾ ਦੇਈ, ਅੱਜ ਤੋਂ ਬਾਅਦ ਜਿਹਦੇ ਨਾਲ ਤੇਰਾ ਆਨੰਦ ਕਾਰਜ ਹੋਇਆ, ਭਾਵੇਂ ਉਹ ਕਾਲਾ ਏ ਗੋਰਾ ਏ ਅਨਪੜ੍ਹ, ਜੋ ਵੀ ਜਿਹਦੇ ਨਾਲ ਲਾਵਾਂ ਹੋ ਗਈਆਂ, ਤੂੰ ਉਹਦੇ ਨਾਲ ਹੀ ਜ਼ਿੰਦਗੀ ਕੱਟਣੀ, ਦੂਜੇ ਬੰਨੇ ਝਾਕਣਾ ਨਹੀਂ। ਕਿੰਨਾ ਪਿਆਰਾ ਮਿਸ਼ਨ ਸੀ ਬਾਬੇ ਦਾ, ਸਮਝ ਨਹੀਂ ਸਕੇ। ਤੇ ਤੀਸਰਾ ਫਿਰ ਮਹਾਰਾਜ ਸਾਹਿਬ ਜੀ ਨੇ ਕਿਰਪਾਨ ਆ ਜਿਹੜੀ ਜਿਹਨੂੰ ਸਾਨੂੰ ਲੋਕੀ ਕਹਿੰਦੇ ਪਿਓ ਵਾਲੇ ਗਾਤਰੇ ਪਾਏ ਆ, ਪਿਓ ਵਾਲਾ ਪੱਗ ਬੱਧਾ ਦਾ ਬੜਾ ਕੋਈ ਦੁਨੀਆ ਤੇ ਹੁੰਦੇ। ਸੱਚੀ ਸਾਡੇ ਪਿਓ ਨੇ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ। ਆਹ ਸ੍ਰੀ ਸਾਹਿਬ ਪਵਾਈ ਤੇ ਮਹਾਰਾਜ ਸਾਹਿਬ ਜੀ ਨੇ ਪਾਉਂਦਿਆਂ ਸਾਰ ਆਖਿਆ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਨਾਨਕ ਪ੍ਰਭ ਸਰਣਾਗਤੀ। ਕਹਿੰਦੇ ਅੱਜ ਤੋਂ ਬਾਅਦ ਤੂੰ ਕਾਮ ਕ੍ਰੋਧ ਲੋਭ ਝੂਠ ਨਿੰਦਿਆ ਚੁਗਲੀ ਦੇ ਟੋਟੇ ਟੋਟੇ ਕਰ ਦੇਣੇ ਤੇ ਗੁਰੂ ਦੀ ਕਿਰਪਾ ਤੇਰੇ ਤੇ ਹੋ ਗਈ। ਉਹ ਕਿਰਪਾਨ ਕਿਸੇ ਨਾਲ ਧੱਕਾ ਹੋਇਆ ਤੇ ਖੜੋਈ। ਇੱਕ ਕੜਾ, ਦੋ ਕੇਸ, ਤਿੰਨ ਕਿਰਪਾਨ, ਚੌਥਾ ਕਛਹਿਰਾ ਤੇ ਇੱਕ ਹੋਰ ਕਿਹੜਾ ਜੀ? ਕੰਘਾ। ਕੰਘਾ ਕੇਸਾਂ 'ਚ ਪਾ ਕੇ ਆਖਿਆ ਵੀ ਰੋਜ਼ ਰੱਬ ਦੀ ਮੋਹਰ ਜਿਹੜੀ ਕੁਦਰਤੀ ਬਖਸ਼ਿਸ਼ ਹੈ, ਇਹਨੂੰ ਸਵਾਰੀ, ਦੋ ਟਾਈਮ ਤਿੰਨ ਟਾਈਮ ਸਿਰ ਵਾਹੀਂ ਤੇ ਗੱਲ ਯਾਦ ਰੱਖੀ, ਜਿਵੇਂ ਕੰਘਾ ਟੁੱਟੇ ਫੁੱਟੇ ਕੇਸ ਬਾਹਰ ਕੱਢ ਦਿੰਦਾ ਏ, ਆਪਣੇ ਅੰਦਰ ਕਦੇ ਟੁੱਟੇ ਫੁੱਟੇ ਵਿਚਾਰ ਨਹੀਂ ਰੱਖਣੇ। ਸੋਹਣੇ ਵਿਚਾਰਾਂ ਦੇ ਧਾਰਨੀ ਬਣੋ, ਸੋਹਣਾ ਅੰਦਰ ਆਪਣਾ ਬਣਾਓ, ਵਧੀਆ ਵਿਚਾਰ। ਤੇ ਨਾਲੇ ਯਾਦ ਰੱਖਣਾ, ਜਿਹੜੇ ਕੇਸ ਟੁੱਟ ਗਏ ਦੁਬਾਰਾ ਜੁੜਦੇ ਨਹੀਂ, ਜਿਹੜੇ ਸਵਾਸ ਨਿਕਲੇ ਮੁੜ ਕੇ। ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਪੰਜ ਕਕਾਰ। ਵੇਖੋ ਜੀ, ਮੈਂ ਗਲਤ ਹੋਇਆ ਮੈਨੂੰ ਮਾਫ ਕਰ ਦਿਓ, ਜਿੰਨਾ ਕੁ ਮੇਰਾ ਹਿਰਦਾ, ਕੋਈ ਵੱਖਰਾ ਅੰਮ੍ਰਿਤ ਨਹੀਂ ਗੁਰੂ ਗੋਬਿੰਦ ਸਿੰਘ ਲੈ ਕੇ ਆਏ, ਸਿਰਫ ਉਹਨਾਂ ਨੇ ਸਾਨੂੰ ਸਰੂਪ ਦਿੱਤਾ ਇੱਕ। ਉਹ ਵੀ ਤਾਂ ਦੇਣਾ ਪਿਆ ਵੀ ਜਦੋਂ ਮਹਾਰਾਜ ਦਾ ਸੀਸ ਲੱਥ ਗਿਆ ਨਾ ਦਿੱਲੀ, ਭਾਈ ਜੈਤਾ ਜੀ ਨੂੰ ਮਹਾਰਾਜ ਨੇ ਆਖਿਆ ਕਿੰਨੇ ਕੁ ਸਿੱਖ ਸੀ ਉੱਥੇ? ਕਹਿੰਦੇ ਬਾਬਾ ਬਹੁਤ ਸੀ, ਪਰ ਕੋਈ ਪਛਾਣ ਨਹੀਂ ਹੈਗੀ, ਕੋਈ ਨਿਸ਼ਾਨ ਨਹੀਂ, ਰਲੇ ਮਿਲੇ ਜਿਹੀ। ਮਹਾਰਾਜ ਕਹਿੰਦੇ ਹੁਣ ਇਦਾਂ ਦਾ ਖਾਲਸਾ ਸਾਜਾਂਗੇ ਜਿਹੜਾ ਲੱਖਾਂ 'ਚ ਖੜੋਤਾ ਹੋਊਗਾ ਤੇ ਲੁਕ ਨਹੀਂ ਸਕਦਾ, ਪ੍ਰਗਟ ਕਰਦਾ।
ਫਿਰ ਵਰਦੀ ਪਵਾਈ ਸਾਨੂੰ। ਇਹ ਕੋਈ ਵੀ ਡੀ ਐਸ ਪੀ ਆ, ਐਸ ਐਸ ਪੀ ਆ, ਆਈ ਜੀ ਆ, ਉਹਦੀ ਪਛਾਣ ਉਹਦੀ ਵਰਦੀ ਆ, ਉਹਦੇ ਸਟਾਰ ਦੱਸਦੇ ਵੀ ਡਾਕਟਰ ਹੈ, ਪਾਇਲਟ, ਉਹਦੀ ਵਰਦੀ ਆ ਨਾ। ਇਹ ਖਾਲਸੇ ਦਾ ਬਾਣਾ ਹੈ, ਇਹ ਸਰੂਪ ਸਾਨੂੰ ਦੇਤਾ ਉਹਨੇ ਬੜਾ ਪਿਆਰਾ, ਤੇ ਸਾਰੀ ਗੁਰਬਾਣੀ ਦੀ ਵਿਚਾਰ ਹੀ ਵਿੱਚ ਭਰੀ ਪਈ ਹੈ। ਜੇ ਪਿਆਲਾ ਪਹਿਲਾਂ ਬਾਟਾ ਲਿਆ ਤੇ ਬਾਟਾ ਹਿਰਦੇ ਵਰਗਾ, ਹੁਣ ਦੇਗ ਵਰਤਣੀ ਸਮਾਪਤੀ ਹੈ, ਤੇ ਬਾਟੇ ਨੇ ਸਾਰਿਆਂ ਨੂੰ ਇੱਕੋ ਜਿਹੀ ਦੇਗ ਦੇਣੀ। ਇਹ ਨਹੀਂ ਕਹਿਣਾ ਮਜਬੀ ਛੀਂਬਾ ਨਾਈ ਇੱਕ ਮੋਹ ਕੌਣ, ਨਾ, ਸਾਰਿਆਂ ਨੂੰ ਬਾਟਾ ਇੱਕੋ ਜਿਹਾ ਵਰਤਾਉਂਦਾ। ਮਹਾਰਾਜ ਕਹਿੰਦੇ ਮੇਰੇ ਪੁੱਤਾਂ ਦਾ ਹਿਰਦਾ ਇੱਕੋ ਜਿਹਾ ਹੋਊ, ਸਾਰਿਆਂ ਲਈ ਇੱਕੋ ਜਿਹਾ, ਨਾ ਕੋ ਵੈਰੀ। ਆ ਵੇਖ ਲਓ ਇੱਕੋ ਜਿਹਾ ਬਾਟਾ, ਇਹਨਾਂ ਤੇ ਗੁਰਦਾਰੇ ਵੰਡ ਲਏ, ਮਰ ਜਾਣ, ਆਖੋ ਸਤਨਾਮ। ਇਹਨਾਂ ਅੰਮ੍ਰਿਤ ਵੰਡ ਲਿਆ ਉਹਦਾ, ਇਹਨਾਂ ਨੇ ਕਹੀ ਇਹ ਇਹ ਬਾਬੇ ਤੋਂ ਕੁੱਟ ਖਾਵਾਂਗੇ ਅਸੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਾਟੇ ਵਰਗਾ ਹਿਰਦਾ ਦਿੱਤਾ, ਅਸੀਂ ਉੱਥੇ ਫੇਰ ਆਪਦਾ ਜੱਬ ਪਾ ਲਿਆ। ਤੇ ਮੇਰੇ ਪਾਤਸ਼ਾਹ ਨੇ ਫਿਰ ਅਗਲਾ ਵਿੱਚ ਜਲ ਪਾਇਆ, ਤੇ ਪਾਣੀ ਦਾ ਸੁਭਾਅ ਅੱਗ ਬੁਝਾਉਣਾ ਕਿ ਅੱਗ ਲਾਉਣਾ? ਬੁਝਾਉਣਾ ਵਾ ਨਾ, ਠੰਡ ਪਾਉਣਾ। ਮਹਾਰਾਜ ਕਹਿੰਦੇ ਮੇਰਾ ਪੁੱਤ ਜਿੱਧਰ ਦੀ ਲੰਘੂ ਅੱਗ ਨਹੀਂ ਲਾਊਗਾ, ਚਵਾਤੀ ਨਹੀਂ ਸੁੱਟੂ। ਅੱਜ ਬੜੀ ਆਦਤ ਭੈੜੀ ਸਾਡੀ ਕੌਮ 'ਚ। ਮੈਂ ਰਾਤੀ ਵੀ ਬਾਬਾ ਬਕਾਲਾ ਸਾਹਿਬ, ਜਿੱਥੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬਾ, ਉੱਥੇ ਰਾਤੀ ਸਮਾਗਮੇ ਗੱਲ ਸੁਣਾਈ ਵੀ ਇਹ ਜਿਹੜੀ ਬਾਂਦਰ ਬਿਰਤੀ ਸਾਡੇ 'ਚ ਆ ਗਈ ਨਾ, ਲੈ ਬੈਠੀ ਕੌਮ ਨੂੰ। ਉਹ ਕਿਹੜੀ? ਕੋਈ ਸੱਪ ਝਾੜੀ 'ਚ ਫਸਿਆ ਸੀ ਤੇ ਕਿਸੇ ਭਲੇ ਪੁਰਸ਼ ਨੇ ਉਹਨੂੰ ਕੱਢਤਾ, ਭਲਾ ਕਰਤਾ ਵੀ ਵਿਚਾਰਾ ਤੜਫਣ ਦਿਆ। ਉਹਨੂੰ ਜਦੋਂ ਬਾਹਰ ਕੱਢਿਆ ਤੇ ਉਹਨੂੰ ਹੀ ਡੰਗ ਮਾਰਨ ਲਈ ਰਾਹ ਮੱਲ ਕੇ ਖੜੋ ਗਿਆ। ਉਹ ਕਹਿੰਦਾ ਪਾਸੇ ਹੋ ਜਾ, ਮੈਂ ਤੈਨੂੰ ਕੱਢਿਆ, ਤੇਰਾ ਭਲਾ ਕੀਤਾ। ਕਹਿੰਦਾ ਨਹੀਂ, ਤੇਰਾ ਕੰਮ ਕੱਢਣਾ, ਮੇਰਾ ਕੰਮ ਵੱਢਣਾ, ਮੈਂ ਨਹੀਂ ਛੱਡਦਾ ਤੈਨੂੰ। ਦੋਵੇਂ ਇੱਕ ਦੂਜੇ ਨਾਲ ਬਚਨ ਕਰਦੇ। ਇੰਨੇ ਚਿਰ ਨੂੰ ਗਊ ਆ ਗਈ, ਗਾਂ। ਸੱਪ ਕਹਿੰਦਾ ਚੱਲ ਇੱਤੀ ਸਲਾਹ ਲੈ ਲਈਏ ਭੈਣ ਦੀ, ਵੀ ਇਹਨੂੰ ਪੁੱਛ ਲਈਏ। ਉਹਨੇ ਆਖਿਆ ਵੀ ਕਿੱਦਾਂ ਕਰੀਏ ਇਹਨੂੰ, ਡੰਗ ਮਾਰਾਂ ਕਿ ਨਾ? ਗਾਂ ਅੱਕੀ ਪਈ ਸੀ, ਉਹਨੇ ਕਿਹਾ ਇੱਕ ਦੇ ਵੀ ਦੋ ਮਾਰ, ਦੋ ਡੰਗ ਮਾਰੇ ਦੇ। ਕਹਿੰਦੇ ਇੰਨੀ ਅੱਕੀ ਕਿਉਂ? ਕਹਿੰਦੀ ਇਹ ਇਨਸਾਨ ਬੇਵਫਾ ਏ, ਧੋਖੇਬਾਜ਼ ਨੇ ਲੋਕ ਦੁਨੀਆ ਦੇ। ਮੈਂ ਦਸ ਦਸ ਕਿਲੋ ਦੁੱਧ ਬਾਲਟੀ ਭਰ ਕੇ ਇਹਦੇ ਬੱਚੇ ਪਾਲੇ, ਇਹਦੇ ਘਰ ਦਾ ਖਰਚਾ ਚੁੱਕਿਆ, ਅੱਜ ਮੈਂ ਦੁੱਧ ਦੇਣੋਂ ਹਟੀ ਤੇ ਮੈਨੂੰ ਇਹਨੇ ਧੱਕੇ ਖਾਣ ਨੂੰ ਗਲੀ 'ਚ ਛੱਡ ਦਿੱਤਾ। ਮੈਂ ਗੰਦਗੀ ਖਾਂਦੀ ਲੋਕਾਂ ਦੀਆਂ ਰੂੜੀਆਂ ਤੇ ਕੁੱਟ ਖਾਨੀ, ਮੇਰੀ ਪਿੱਠ 'ਚ ਕੀੜੇ ਪਏ, ਦਗੇਬਾਜ਼ ਇਨਸਾਨ ਹੈ, ਇਹਨੂੰ ਮਾਰ ਡੰਗ, ਇਹਨੂੰ ਮੁਕਾ ਦੇ। ਇਨਸਾਨ ਵਿਚਾਰਾ ਫਸ ਗਿਆ ਵੀ ਸਾਰੇ ਇਨਸਾਨ ਥੋੜਾ ਦਗੇਬਾਜ਼, ਭਲੇ ਵੀ ਹੈਗੇ ਵਿੱਚ। ਕਹਿੰਦੇ ਵੀ ਤੂੰ ਤਰਸ ਕਰ, ਕਹਿੰਦੇ ਵੀ ਨਹੀਂ। ਇੰਨੇ ਚਿਰ ਨੂੰ ਬਾਂਦਰ ਆ ਗਿਆ। ਗੱਲ ਸਮਝ ਲਿਓ ਮੈਂ ਕਹਿਣਾ ਕਿ ਮੈਨੂੰ ਵਧੀਆ ਲੱਗੀ ਇਹ ਗੱਲ। ਬਾਂਦਰ ਨੂੰ ਉਹਨੇ ਆਖਿਆ, ਕਹਿੰਦੇ ਸੱਪ ਨੂੰ ਕਹਿੰਦਾ ਵੀ ਚੱਲ ਤੀਜੇ ਬੰਦੇ ਦੀ ਨਾ ਮੋੜੀ।
ਦੋ ਅਸੀਂ ਆ ਤੇ ਤੀਜਾ ਹੁਣ ਇਹਨੂੰ ਪੁੱਛ ਲੈ ਕੀ ਕਰਨਾ। ਤੇ ਬਾਂਦਰ ਬਿਰਤੀ ਬੜੀ ਚਲਾਕ ਹੈ। ਉਹਨੇ ਆਖਿਆ, ਕਹਿੰਦੇ ਕੀ ਰੌਲਾ ਪਾਇਆ ਤੁਸੀਂ? ਉਹ ਕਹਿੰਦਾ ਮੈਂ ਇਹਨੂੰ ਕੱਢਿਆ, ਇਹਦਾ ਭਲਾ ਕੀਤਾ, ਇਹ ਮੈਨੂੰ ਵੱਢਣਾ ਚਾਹੁੰਦਾ, ਤੇ ਆ ਜਿਹੜੀ ਸਲਾਹਕਾਰ ਨਾਲ ਭੈਣ ਜੀ, ਇਹਨੇ ਵੀ ਕਹਿਤਾ ਵੀ ਇਹ ਬੇਵਫਾ ਏ, ਤੇ ਮੈਨੂੰ ਸਹੀ ਸਹੀ ਇਨਸਾਫ ਕਰਾਓ। ਤੇ ਬਾਂਦਰ ਬਿਰਤੀ ਬੜੀ ਤੇਜ਼ ਹੁੰਦੀ ਹੈ, ਬੜਾ ਤੇਜ਼ ਜਾਨਵਰ ਹੈ। ਉਹਨੇ ਕਿਹਾ, ਕਹਿਣ ਲੱਗੇ ਵੀ ਤੁਸੀਂ ਰੌਲਾ ਨਾ ਪਾਓ, ਮੈਨੂੰ ਪਹਿਲਾਂ ਸੋਚਣ ਲਈ ਟਾਈਮ ਦਿਓ। ਮੈਂ ਸੋਚਦਾ ਵੀ ਅੱਜ ਮੇਰੀ ਕੌਮ 'ਚ ਇਹ ਬਾਂਦਰ ਬਿਰਤੀ ਬੜੀ ਆ ਗਈ, ਔਖਾ ਹੋਇਆ ਪਿਆ ਸੱਚੀ ਬੜਾ। ਕੋਈ ਆਪਦੇ ਬੱਚੇ ਨੂੰ ਇਸ ਪਾਸੇ ਤੋਰਦਾ ਦੱਸੋ ਮੈਨੂੰ, ਬੋਲੋ ਵਾਹਿਗੁਰੂ। ਜੇ ਕੋਈ ਵਿਚਾਰਾ ਸੱਚੇ ਦਿਲੋਂ ਪ੍ਰਚਾਰ ਕਰਦਾ ਤੇ ਉਹਨੂੰ ਫੋਨ ਆਉਣ ਲੱਗ ਪੈਂਦੇ ਵੀ ਤੂੰ ਚੁੱਪ ਕਰਨਾ ਕਿ ਮਰਨਾ। ਬਹੁਤ ਮਾੜਾ ਹਾਲ ਹੈ ਸਾਡੀ ਧਰਤੀ ਦਾ। ਜੇ ਅਸੀਂ ਤੁਰੇ ਫਿਰਦੇ ਹਾਂ ਤੇ ਤਲੀ ਤੇ ਆ, ਸੱਚ ਮੈਂ ਦੱਸਦਾ, ਮੈਂ ਕਦੇ ਦੱਸਿਆ ਨਹੀਂ ਕਿਸੇ ਨੂੰ। ਸਾਨੂੰ ਪਤਾ ਕਿਹੜੀਆਂ ਕਠਿਨਾਈਆਂ ਚੋਂ ਲੰਘਣਾ ਪੈਂਦਾ ਕਿੰਨੇ। ਬਾਕੀ ਇੱਕੋ ਚੀਜ਼ ਲੈ ਕੇ ਤੁਰੇ, ਮੇਰੀ ਇਕੱਤੀ ਸਾਲ ਉਮਰ ਆ, ਤੇ ਮੈਂ ਜਦੋਂ ਵੀ ਸਟੇਜ ਤੇ ਜਾਂਦਾ ਆਉਣਾ, ਵੇਖੋ ਕਈ ਕਹਿੰਦੇ ਤੁਸੀਂ ਨਾਲ ਕੋਈ ਅਸਲਾ, ਮੈਂ ਕਿਹਾ ਨਾ, ਮੇਰਾ ਗੁਰੂ ਮੇਰਾ ਸਭ ਕੁਝ ਹੈ। ਮਹਾਰਾਜ ਦੇ ਸਾਹਿਬਜ਼ਾਦੇ ਸੱਤ ਨੌ ਸਾਲ ਦੇ ਸੀ, ਗੁਰੂ ਉਹਨਾਂ ਦੇ ਨਾਲ ਉਹ ਸੱਚ ਲਈ ਡਟੇ ਰਹੇ। ਆਪਾਂ ਗੁਰੂ ਦੀ ਬਾਤ ਪਾਉਣੀ ਹੈ, ਜਿੱਦਣ ਉਹਦਾ ਜੀ ਕਰੂ ਉਹ ਸੱਦ ਵੀ ਲਊ, ਚੱਲ ਜਾਵਾਂਗੇ, ਕੋਈ ਡਰ ਨਹੀਂ। ਬੜਾ ਔਖਾ ਹੋਇਆ ਪਿਆ ਜੀ। ਤੁਸੀਂ ਆਪ ਦੱਸ ਦਿਓ ਕਿੰਨੇ ਕੁ ਤੁਹਾਡੇ 'ਚ ਬੈਠੇ ਜਿਹੜੇ ਆਪਣੇ ਬੱਚੇ ਨੂੰ ਇਸ ਸਟੇਜ ਤੇ ਬਹਾਉਣਾ ਚਾਹੁੰਦੇ, ਪ੍ਰਚਾਰ ਕਰੇ ਗੁਰੂ ਨਾਨਕ ਦਾ। ਖਾਈਏ ਸਾਰੇ ਬਾਬੇ ਦਾ, ਬੋਲੇ ਕੌਣ? ਉਹ ਬਾਂਦਰ ਬਿਰਤੀ ਕਹਿਣ ਲੱਗਾ, ਕਹਿੰਦੇ ਮੈਨੂੰ ਸਾ ਸਮਝ ਨਹੀਂ ਆਉਂਦੀ ਪਈ, ਤੁਸੀਂ ਇਦਾਂ ਕਰੋ, ਜੋ ਜੋ ਹੋਇਆ ਦੁਬਾਰਾ ਦਿਖਾਓ। ਆਖੋ ਵਾਹਿਗੁਰੂ। ਦੁਬਾਰਾ ਉੱਥੋਂ ਸ਼ੁਰੂ ਕਰੋ ਫਿਲਮ ਜਿੱਥੋਂ ਸ਼ੁਰੂ ਹੋਈ ਸੀ, ਫਿਰ ਮੈਂ ਫੈਸਲਾ ਕਰੂੰਗਾ। ਜਦੋਂ ਦੁਬਾਰਾ ਸ਼ੁਰੂ ਕੀਤੀ, ਉਹ ਇਨਸਾਨ ਨੇ ਸੱਪ ਨੂੰ ਫੇਰ ਕੰਡਿਆਂ 'ਚ ਫਸਾਤਾ। ਪੰਜ ਸੱਤ ਕੰਡੇ ਉਹਦੇ ਅੱਗੇ ਖੁੱਭੇ, ਉਹਨੇ ਹੋਰ ਚਾਰ ਖਬੋਏ। ਜਦੋਂ ਐਨ ਸੱਪ ਫਸ ਗਿਆ ਤੇ ਗਊ ਵੀ ਪਰੇ ਨੂੰ ਤੁਰ ਪਈ, ਤੇ ਸੱਪ ਕਹਿੰਦਾ ਬਾਂਦਰਾ ਕਰ ਫੈਸਲਾ। ਉਹ ਮਨੁੱਖ ਕਹਿੰਦਾ ਕੀ ਕਰੀਏ ਹੁਣ ਬਾਂਦਰ ਜੀ ਦੱਸੋ, ਹੁਣ ਤੁਹਾਡੇ ਸਾਹਮਣੇ ਨਕਸ਼ਾ ਰੱਖਤਾ ਖੋਲ ਕੇ। ਤੇ ਬਾਂਦਰ ਉਹਨੂੰ ਕਹਿੰਦਾ ਕਹਿੰਦਾ ਉਹ ਫੜ ਡੰਡੀ ਤੇ ਬਹਿ ਬਹਿ ਨਿਕਲ ਜਾ, ਉਹ ਫੜ ਡੰਡੀ ਬਹਿ ਬਹਿ ਨਿਕਲ ਜਾ। ਕਹਿੰਦੇ ਬਸ ਇੰਨਾ ਕੰਮ ਮੇਰਾ ਸੀ, ਹੁਣ ਇਹ ਫਸਿਆ ਤੇ ਇਹਨੂੰ ਫਸਿਆ ਰਹਿਣ ਦੇ, ਇਹਨੂੰ ਕੱਢਣ ਦੀ ਗਲਤੀ ਨਾ ਕਰੀ। ਉਹ ਕਹਿੰਦਾ ਭਲਾ ਹੋਵੇ ਬਾਂਦਰਾ ਤੇਰਾ, ਸੱਚੀ ਅੱਜ ਮੈਂ ਕਹਿੰਦਾ ਇਹਨਾਂ ਲੋਕਾਂ ਹੱਥ ਕਮਾਂਡਾਂ ਆ ਗਈਆਂ ਏ, ਹਰ ਪਾਸੇ ਵੇਖ ਲੋ ਇੱਕ ਬੰਦਾ ਦੂਜੇ ਨੂੰ ਫਸਾ ਕੇ ਰਾਜੀ, ਫਸਾਉਣ ਦਾ ਪੂਰਾ। ਹੁਣ ਕਥਾ ਵੀ ਕਰੀ ਦੀ, ਕਈ ਵੀਰ ਤੇ ਚਲੋ ਚੰਗੇ ਮੇਰੇ ਵੀਰ ਲਾਈਵ ਵਾਲੇ ਸੁਲਝੇ ਆ, ਕਈਆਂ ਨੇ ਇਹ ਕੰਮ ਕਰ ਲਿਆ ਵੀ ਵਿਊ ਲੈਣ ਨੂੰ ਨਾ ਬੁਲਾਰੇ ਦੀ ਜ਼ਿੰਦਗੀ ਦਰਦ 'ਚ ਪਾਤੀ। ਹੁਣ ਕਥਾ ਤੁਸੀਂ ਸਾਰੀ ਸੁਣੀ ਨਾ, ਬਿਲਕੁਲ ਆਪਾਂ ਸਾਢੇ ਅੱਠ ਲੱਗੇ ਤੇ ਦਸ ਵੱਜ ਗਏ, ਤੁਸੀਂ ਸਾਰਿਆਂ ਨੇ ਬਹਿ ਕੇ ਸੁਣੀ। ਹੁਣ ਇੱਕ ਨਵੀਂ ਬਿਮਾਰੀ ਚੱਲ ਪਈ ਵੀ ਜਿੰਨੀ ਗੱਲ ਨੈਗੇਟਿਵਿਟੀ ਦੀ ਕਰੋ ਵਿਊ ਲੋਕੀ ਸੁਣਦੇ ਆ, ਤੱਤੀ ਖਬਰ। ਉਹ ਕੀ ਕਰਦੇ ਵੀ ਸਾਰੀ ਕਥਾ ਦਾ ਰਸ ਛੱਡ ਕੇ ਜੇ ਕੋਈ ਨਿੱਕੀ ਮੋਟੀ ਗੱਲ ਵਿੱਚ ਵਿਦਵਾਨ ਬੋਲ ਗਿਆ, ਉਹ ਕੱਟ ਕੇ।
ਨੈਟ ਤੇ, ਉਹਦੇ ਵਿੱਚ ਕਿੰਨੇ ਫਸਣਾ, ਅਸੀਂ ਫਸ ਗਏ ਨਾ, ਤੇ ਫਸਾਉਣ ਵਾਲਾ ਫਸਾ ਗਿਆ, ਤਰੀਕਾਂ ਬਾਬਾ ਭੁਗਤੇ ਆਖੋ ਹੋਏ ਨਿਕਲ ਜਾਂਦਾ ਸ਼ਬਦ, ਕਿਉਂਕਿ ਤੁਹਾਡੇ 'ਚ ਸਾਰਿਆਂ ਦੇ ਬੱਚੇ doctor, engineer, Punjab police, teachers ਕਈ ਅਹੁਦਿਆਂ ਤੇ ਹੋਣਗੇ, ਪਰ ਬਹੁਤ ਘੱਟ ਚਾਲੀ ਪੰਜਾਹ ਪਿੰਡਾਂ ਦੇ ਵਿੱਚੋਂ ਇੱਕ ਬੁਲਾਰਾ ਲੱਭਦਾ ਜਾ ਕੇ ਜਿਹੜਾ ਸਪੀਕਰ ਸੰਭਾਲੇ। ਬੜੀ ਔਖੀ ਸੇਵਾ, ਪਰ ਅੱਜ ਹੋਰ ਖਤਰੇ 'ਚ ਪੈ ਗਈ ਹੈ, ਕਿਉਂਕਿ ਆਹ ਕਹਾਣੀ ਤੇ ਹਾਸੇ ਵਾਲੀ, ਪਰ ਇਹ ਰੀਅਲ ਸੱਚਾਈ ਵੀ ਇਸ ਵੇਲੇ ਹਰ ਬੰਦਾ ਦੂਜੇ ਨੂੰ ਫਸਾ ਕੇ ਤੇ ਆਪ ਆ ਕਈ ਗੁਰੂ ਘਰਾਂ 'ਚ ਜਾਈਦਾ ਨਾ, ਲੱਗਦੀ ਤੇ ਇਹਦੀ ਭਾਊ ਦੀ ਇਹਦੇ ਨਾਲ ਹਨਾ, ਮੇਰੇ ਮੋਢੇ ਤੇ ਚਲਾਉਣਗੇ ਆਖੋ ਹੋਏ ਬਾਬਾ ਜੀ ਇਸ ਤਰ੍ਹਾਂ ਬੋਲਿਓ ਵਿੱਚ, ਮੈਂ ਕਿਹਾ ਵੀ ਤੂੰ ਹੀ ਨਾਲ ਆ ਜਾ, ਸਪੀਕਰ ਚੱਲਦਾ ਤੂੰ ਬੋਲ, ਨਹੀਂ ਨਹੀਂ ਤੁਸੀਂ ਬੋਲਿਓ। ਤੇ ਮੈਂ ਤਾਂ ਇਹ ਗੱਲ ਸੁਣਾਈ ਵੀ ਬਾਬੇ ਨੇ ਤੇ ਆਖਿਆ ਸੀ ਨਾਨਕ ਨਾਮ ਤੇਰੇ ਭਾਣੇ। ਧੰਨ ਮੇਰੇ ਪਾਤਸ਼ਾਹ ਨੇ ਸਾਨੂੰ ਇਹ ਬਾਣੀ ਚੋਂ ਵਿਚਾਰ ਜਿਹੜੀ ਪਾਣੀ ਚ ਪਾਈ ਤੇ ਉਹਨਾਂ ਦੇ ਕੱਲੇ ਕੱਲੇ ਅਰਥ ਸਮਝਾਏ। ਬਾਟੇ ਵਰਗਾ ਹਿਰਦਾ, ਪਾਣੀ ਵਰਗਾ ਸੁਭਾਅ, ਅੱਗ ਨਾ ਲਾਇਓ, ਪਿਆਰ ਬਣਾਇਓ। ਪਤਾਸੇ ਵਿੱਚ ਪਾ ਕੇ ਆਖਿਆ ਜੀਭ ਪਤਾਸੇ ਵਰਗੀ, ਮਿੱਠਾ ਬੋਲਿਓ, ਮਿੱਠ ਬੋਲੜਾ ਜੀ। ਤੇ ਚੌਥਾ ਖੰਡਾ ਪਾਤਾ। ਮਾਰੇ ਕਹਿੰਦੇ ਤਿੰਨ ਕੰਮ ਕਰੀ ਪੁੱਤ, ਇੱਕ ਤੇ ਹਿਰਦਾ ਵਿਸ਼ਾਲ ਰੱਖੀ, ਜਾਤ ਪਾਤ ਊਚ ਨੀਚ ਚ ਕਦੇ ਨਹੀਂ ਪੈਣਾ, ਸਾਰੇ ਆਪਣੇ ਆ। ਦੂਸਰਾ ਅੱਗ ਨਾ ਲਾਈ, ਕੋਸ਼ਿਸ਼ ਕਰੀ ਲੋਕਾਂ ਦਾ ਭਲਾ ਹੋਵੇ। ਤੀਜਾ ਆਪਣੀ ਜੀਭ ਚੋਂ ਚਾਹ ਕੇ ਵੀ ਮੰਦਾ ਨਾ ਬੋਲੀ, ਜੇ ਫੇਰ ਵੀ ਕੋਈ ਤੇਰੀ ਪੱਗ ਨੂੰ ਹੱਥ ਪਾਵੇ ਤੇ ਚੌਥਾ ਖੰਡਾ ਚੱਕ ਲੈ। ਚੌਥਾ ਖੰਡਾ ਫੇਰਿਆ, ਜਦੋਂ ਖੰਡਾ ਚੱਕੇਗਾ ਤੇ ਪੰਜਵਾਂ ਗੁਰੂ ਤੇਰੇ ਨਾਲ ਚੱਲੇਗਾ। ਆਖੋ ਸਤਨਾਮ। ਬਾਬਾ ਦੀਪ ਸਿੰਘ ਚੇਤੇ ਆ ਗਿਆ ਕਿ ਨਹੀਂ? ਬਾਬਾ ਜੀ ਨੇ ਸੰਥਿਆ ਕਰਾਈ, ਲੰਗਰ ਲਾਇਆ, ਪੋਥੀਆਂ ਪੜ੍ਹਾਈਆਂ, ਘਰਾਂ 'ਚ ਵੰਡੀਆਂ, ਜੀਭ ਚੋਂ ਰੱਜ ਰੱਜ ਕਥਾ ਕੀਤੀ, ਦਮਦਮਾ ਸਾਹਿਬ ਇੰਨਾ ਪ੍ਰਚਾਰ ਕੀਤਾ, ਸਾਰਿਆਂ ਨੂੰ ਕਲਾਵੇ 'ਚ। ਜਦੋਂ ਗੱਲ ਪੱਗ ਦੀ ਆਈ, ਗੱਲ ਇੱਜ਼ਤ ਨੂੰ ਖਤਰਾ ਹੋਇਆ ਅਕਾਲ ਤਖਤ ਸਾਹਿਬ ਨੂੰ, ਤੇ ਫਿਰ ਖੰਡਾ ਖਿੱਚ ਕੇ ਅਰਦਾਸਾ ਹੀ ਇਹ ਕਰਤਾ, ਕੋਈ ਫੁੱਲੀਆਂ ਚੜਾਉਂਦਾ, ਕੋਈ ਪ੍ਰਸ਼ਾਦ, ਧੰਨ ਗੁਰੂ ਰਾਮਦਾਸ ਮਹਾਰਾਜ ਮੈਂ ਆਪਣਾ ਸਿਰ ਚੜਾਵਾਂਗਾ। ਕਿਆ ਬਾਤਾਂ ਸਾਡੇ ਇਤਿਹਾਸ ਦੀਆਂ। ਤੇ ਫਿਰ ਗੁਰੂ ਨਾਲ ਹੋ ਕੇ ਵਰਤਿਆ। ਚੌਥਾ ਖੰਡਾ ਤੇ ਪੰਜਵੇਂ ਗੁਰੂ ਗੋਬਿੰਦ ਸਿੰਘ ਸੀ, ਅੰਮ੍ਰਿਤ ਤਿਆਰ ਹੋ ਗਿਆ ਤੇ ਖੰਡੇ ਬਾਟੇ ਦਾ ਤੇ ਸੰਗਤ ਨੂੰ ਛਕਿਆ। ਸੋ ਗੁਰਮੁਖੋ ਧੰਨਵਾਦ ਹੈ, ਜਿੰਨੀ ਕੁ ਗਰੀਬ ਸੇਵਾ ਕਰ ਸਕਦਾ ਤੁਹਾਨੂੰ ਆਪਾਂ ਭੈਣ ਭਰਾ ਬਣ ਕੇ ਜੇ ਚੰਗੀ ਲੱਗੀ ਤੇ ਵਿਚਾਰ ਨੂੰ ਅੱਗੇ ਅੱਗੇ ਵੰਡੋ। ਇੱਕ ਦੀਵਾ ਦੂਜੇ ਦੀਵੇ, ਤੀਜੇ ਦੀਵੇ, ਕਿੰਨੇ ਦੀਵੇ ਦੀਵਾਲੀ ਤੇ ਇੱਕ ਦੀਵੇ ਤੋਂ ਜਗਾ ਦੇਈਦੇ। ਤੇ ਜੇ ਅੱਜ ਚਾਰ ਸੌ ਪੰਜ ਸੌ ਰੂਹਾਂ ਬੈਠੀਆਂ ਏ ਤੇ ਇਹ ਬਚਨ ਸਾਰੇ ਸੁਣ ਕੇ ਇਹਨਾਂ ਨੂੰ ਧਾਰਨ ਕਰਕੇ ਆਪਾਂ ਇਸ ਤਰ੍ਹਾਂ ਤੁਰੀਏ ਤੇ ਕੀ ਨਹੀਂ ਹੋ ਸਕਦਾ। ਆਖੋ ਸਤਨਾਮ, ਸਭ ਕੁਝ ਹੋ ਜਾਏਗਾ। ਸਾਡੇ ਘਰ ਨੇ ਕਦੀ ਕਿਸੇ ਦਾ ਬੁਰਾ ਨਹੀਂ ਜੇ ਕੀਤਾ। ਆਓ ਸਾਰੇ ਪੜ੍ਹੀਏ ਜੀ। ਦਸਵੇਂ ਗੁਰਾਂ ਦੀਆਂ ਖੰਡੇ ਵਾਲਾ ਅੰਮ੍ਰਿਤ ਜੀ ਸੰਗ ਇੱਕ ਘੁੱਟ ਪੀਤੇ ਆਈ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਬਾਟੇ ਜੀ ਸੰਗ ਤੇ, ਪਤਾ ਨਹੀਂ ਦਸਵੇਂ ਗੁਰਾਂ ਦੀਆਂ ਖੁਸ਼ੀਆਂ ਖੰਡੇ ਵਾਲਾ ਜੀ ਸੰਗ ਤੇ, ਖੰਡੇ ਵਾਲਾ ਜ਼ਰੂਰ।